ਤੇ ਮੈਂ ਤਾਂ ਕਹਿਣਾ ਹੁੰਨਾ ਵੀ ਜਦੋਂ ਕਿਸੇ ਦੇ ਘਰ ਰਾਤ ਨੂੰ ਚੋਰ ਪੈਂਦਾ ਤੇ ਕੁੱਤਾ ਭੌਂਕਦਾ ਹੈ, ਕੂਕਰ ਭੌਂਕਦਾ ਹੈ, ਤੇ ਕੁੱਤੇ ਦੇ ਭੌਂਕਣ ਤੋਂ ਮਾਲਕ ਅਨੁਮਾਨ ਲਾਉਂਦਾ, ਜਿਸ ਕੁੱਤੇ ਨੂੰ ਦਿਨੇ ਬ੍ਰੈਡ ਪਾਏ, ਦੁੱਧ ਪਾਇਆ, ਇਹਦੀ ਸੇਵਾ ਕੀਤੀ, ਇਹਨੇ ਆਪਣੇ ਖਾਧੀ ਖੁਰਾਕ ਦਾ ਮੈਨੂੰ ਨਤੀਜਾ ਦੇ ਦਿੱਤਾ, ਫਲ ਦੇ ਦਿੱਤਾ। ਮੈਂ ਆਪਣੇ ਕਮਰੇ 'ਚ ਬੈਠਾ, ਚੋਰ ਆਇਆ, ਇਹ ਭੌਂਕਿਆ, ਇਹਨੇ ਮੇਰੇ ਸੁੱਤੇ ਪਿਆਂ ਹੀ ਚੋਰ ਦਾ ਮੁਕਾਬਲਾ ਕੀਤਾ, ਇਹਨੇ ਖਾਧੀ ਖੁਰਾਕ ਦਾ ਬਦਲਾ ਦੇ ਦਿੱਤਾ। ਪਰ ਜੇ ਚੋਰ ਆਏ, ਕੁੱਤਾ ਭੌਂਕੇ ਤੇ ਚੋਰ ਥੋੜੀ ਜਿਹੀ ਰੋਟੀ ਪਾਵੇ, ਕੁੱਤਾ ਖਾਣ ਲੱਗ ਪਵੇ, ਤੇ ਕੁੱਤਾ ਚੋਰ ਨੂੰ ਕਵੇ ਹੋਰ ਪਾ ਹੈਗੀ, ਤੇ ਉਹ ਕਹਿੰਦਾ ਲੈ ਹੋਰ ਪਾ ਦਿੰਨਾ। ਕਹਿੰਦਾ ਤੂੰ ਖਾ, ਤੇਰੇ ਖਾਂਦਿਆਂ ਖਾਂਦਿਆਂ ਮੈਂ ਕੁਝ ਕੰਮ ਕਰ ਲਿਆਵਾਂ। ਕਹਿੰਦਾ ਜਾ, ਮਾਲਕ ਸੁੱਤਾ ਹੀ ਮੇਰੇ ਤੇ ਸੁੱਤਾ ਆਸ ਲਾ ਕੇ ਕਿ ਮੈਂ ਭੌਂਕਣਾ, ਮੈਂ ਨਹੀਂ ਭੌਂਕਦਾ, ਮੈਂ ਦਾਅਵੇ ਨਾਲ ਕਹਿਣਾ ਜੇ ਮੈਂ ਭੌਂਕਾਂ ਤੂੰ ਚਾਰ ਘੰਟੇ ਲਾ ਕੇ ਤਬਾਹੀ ਮਚਾ ਘਰ 'ਚ, ਮੈਂ ਨਹੀਂ ਭੌਂਕਾਂਗਾ। ਇਹਨੂੰ ਕਹਿੰਦੇ ਚੋਰ ਕੁੱਤੀ ਰਲ ਗਏ। ਗੁਰੂ ਗ੍ਰੰਥ ਸਾਹਿਬ ਮਾਲਕ ਹੈ ਸਾਡਾ, ਰਾਗੀ ਢਾਡੀ ਪ੍ਰਚਾਰਕ, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ, ਅਸੀਂ ਕੂਕਰ ਦੀ ਨਿਆਈ ਭੌਂਕਣਾ ਹੈ ਵਕਤ ਸਿਰ। ਜਦੋਂ ਚੋਰ ਸਾਡੇ ਘਰ ਆਏ, ਸਾਡੇ ਅੱਗੇ ਬੋਟੀ ਪਾ ਦੇ ਕੋਈ, ਅਸੀਂ ਵਕਤ ਸਿਰ ਭੌਂਕੀਏ ਨਾ ਤੇ ਚੋਰ ਕਵੇ ਨੂੰ ਹੋਰ ਬੋਟੀ। ਕਿਸੇ ਨੂੰ ਸੱਤਰ ਹਜ਼ਾਰ ਦੀ ਬੋਟੀ ਪੈ ਜਾਂਦੀ ਹੈ, ਕਿਸੇ ਨੂੰ ਲੱਖ ਦੀ ਬੋਟੀ ਪੈ ਜਾਂਦੀ ਹੈ, ਕਿਸੇ ਨੂੰ ਸ਼ਹਿਰ 'ਚ ਦੋ ਪਲਾਟ ਮਿਲ ਜਾਂਦੇ ਨੇ, ਕਿਸੇ ਦਾ ਬੱਚਾ ਪਟਵਾਰੀ ਲੱਗ ਜਾਂਦਾ ਹੈ, ਕਿਸੇ ਦਾ ਬੱਚਾ ਬੈਂਕ ਮੈਨੇਜਰ ਲੱਗ ਜਾਂਦਾ ਹੈ, ਕਿਸੇ ਨੂੰ ਕੋਈ ਸਰਕਾਰੀ ਅਦਾਰਾ, ਕਿਸੇ ਨੂੰ ਦਸਾਂ ਬੱਸਾਂ ਦੇ ਪਰਮਿਟ ਮਿਲ ਜਾਂਦੇ ਨੇ। ਬੋਟੀਆਂ ਨਹੀਂ, ਜਿੱਡਾ ਵੱਡਾ ਕੁੱਤਾ ਓਡੀ ਵੱਡੀ ਬੋਟੀ। ਭੌਂਕਦਾ ਨਹੀਂ ਹੈ ਫਿਰ ਉਹ ਕਹਿੰਦਾ ਮੈਂ ਨਹੀਂ ਭੌਂਕਾਂਗਾ, ਤੁਸੀਂ ਸਾਰਾ ਘਰ ਲੁੱਟ ਕੇ ਲੈ ਜਾਓ, ਮੈਨੂੰ ਮਾਫ ਕਰਨਾ, ਥੋੜਾ ਜਿਹਾ ਹਿਰਦਾ ਤਗੜਾ ਕਰਕੇ ਸੁਣਨਾ। ਅੱਜ ਵੱਡੇ ਵੱਡੇ ਤਖਤਾਂ ਤੇ ਬੈਠੇ ਧਾਰਮਿਕ ਬੰਦਿਆਂ ਨੂੰ ਬੋਟੀਆਂ ਹੀ ਐਡੀਆਂ ਵੱਡੀਆਂ ਪਾ ਦਿੱਤੀਆਂ ਕਿ ਮਾਲਕ ਦਾ ਸਾਰਾ ਘਰ ਲੁੱਟ ਕੇ ਕੋਈ ਲੈ ਜਾਏ ਉਹ ਨਹੀਂ ਬੋਲਣਗੇ। ਬੋਟੀਆਂ ਐਡੀਆਂ ਵੱਡੀਆਂ ਪਾ ਦਿੱਤੀਆਂ, ਨਹੀਂ ਨਹੀਂ ਭੌਂਕਣਗੇ ਉਹ, ਕਿਉਂਕਿ ਬੋਟੀ ਐਡੀ ਵੱਡੀ ਪਾਤੀ। ਬੋਟੀ ਮੁੱਕੇ, ਬੋਟੀ ਚੋਂ ਵਿਹਲੇ ਹੋਣ ਤੇ ਭੌਂਕਣ। ਤੇ ਅਸੀਂ ਇੱਕੋ ਅਰਦਾਸ ਕਰਦੇ ਹਾਂ ਸੰਗਤਾਂ ਅੱਗੇ, ਸਾਡੇ ਬਦਲੇ ਇੱਕ ਅਰਦਾਸ ਕਰਿਓ, ਮਾਲਕ ਜਿੱਦਣ ਤੇਰੇ ਤੋਂ ਬਿਨਾਂ ਦੂਜੇ ਦੀ ਬੋਟੀ ਖਾਣ ਨੂੰ ਮਨ ਕਰੇ ਨਾ, ਸਰੀਰ ਚੋਂ ਪ੍ਰਾਣ ਕੱਢ ਲਈ, ਕਿਉਂਕਿ ਸਾਡੇ ਕੋਲੋਂ ਖਾਧੀ ਨਹੀਂ ਜਾਣੀ। ਇਹ ਅਰਦਾਸ ਹੈ ਮੇਰੇ ਮਾਲਕ ਦੇ ਚਰਨਾਂ 'ਚ ਕਿ ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੈ। ਜੇ ਆਪਣੇ ਦਰ ਨੂੰ ਛੁਡਾ ਕੇ ਕਿਸੇ ਦੂਜੇ ਦਰ ਤੇ ਘੱਲਣਾ ਹੈ ਨਾ, ਮਾਲਕ ਉਹ ਦਿਨ ਸਰੀਰ ਚੋਂ ਪ੍ਰਾਣ ਕੱਢ ਲਈ, ਇਹ ਜੀਂਦਾ ਬੰਦਾ ਨਾ ਜਾਏ ਤੇਰੇ ਦਰ ਨੂੰ ਛੱਡ ਕੇ। ਪਰ ਜਾ ਰਿਹਾ ਅੱਜ ਕੂਕਰ ਮਾਲਕ ਦਾ ਵਫਾਦਾਰ ਨਹੀਂ ਰਿਹਾ। ਧਰਮ ਦੇ ਨਾਂ ਤੇ ਅਰਬਾਂ ਰੁਪਈਆ ਪੈਸਾ ਇਕੱਠਾ ਕੀਤਾ ਜਾ ਰਿਹਾ। ਪੰਜਾਬ ਦੀ ਧਰਤੀ ਤੇ ਕਿਸਾਨ ਆਤਮ ਹੱਤਿਆ ਕਰ ਰਹੇ, ਧੀਆਂ ਦਾਜ ਦੀ ਬਲੀ ਚੜ ਰਹੀਆਂ ਨੇ, ਪਰ ਧਰਮ ਦਾ ਬੁਰਕਾ ਪਾਉਣ ਵਾਲੇ, ਮੂੰਹ ਬੰਨ ਕੇ ਪਾਠ ਕਰਨ ਵਾਲੇ ਇੰਨੇ ਮੋਨੀ ਹੋ ਗਏ, ਮੇਰੇ ਮਾਲਕ ਨੂੰ ਕਹਿਣਾ ਪਿਆ, ਬੋਲ ਸੋ ਧਰਮੜੀਆ, ਉਹ ਮੋਨ ਕਤ ਧਾਰੀ ਰਾਮ। ਉਹ ਮੂੰਹ ਬੰਨ ਬੰਨ ਕੇ ਪਾਠ ਕਰਨ ਵਾਲਿਆ ਬੋਲ, ਤੇਰੇ ਸਾਹਮਣੇ ਕਿਸੇ ਧੀ ਨੂੰ ਦਾਜ ਬਦਲੇ ਸਾੜਿਆ ਜਾ ਰਿਹਾ ਹੈ। ਬੋਲ, ਥੋੜੀ ਜਿਹੀ ਜ਼ੁਬਾਨ ਖੋਲ, ਕਿਸੇ ਦੀ ਧੀ ਨੂੰ ਅੱਗ ਲਾ ਕੇ ਸਾੜੇ ਜਾ ਰਹੇ। ਉਹ ਕਹਿੰਦਾ ਮੈਂ ਕਿਉਂ ਬੋਲਾਂ, ਮੈਂ ਕਿਹੜਾ ਵਿਆਹ ਕਰਾਇਆ, ਮੇਰੀ ਕਿਹੜੀ ਕੋਈ ਧੀ ਹੈ। ਇਹ ਗ੍ਰਸਤੀ ਗੁਰੂ ਬੋਲਿਆ ਸੀ, ਜਿਸ ਗ੍ਰਸਤੀ ਗੁਰੂ ਦੇ ਆਪਣੇ ਬੱਚੇ ਸੀ, ਬਾਬਰ ਦੇ ਸਾਹਮਣੇ ਆ ਕੇ ਆਖਿਆ ਸੀ, ਬਾਬਰਾ ਤੂੰ ਜਾਬਰ ਹੈ, ਇਹਨਾਂ ਧੀਆਂ ਨੂੰ ਜੇਲ੍ਹ 'ਚ ਬੰਦ ਨਾ ਕਰ, ਤੂੰ ਅਪਰਾਧ ਕੀਤਾ ਬਾਬਰਾ, ਤੂੰ ਜ਼ੁਲਮ ਕੀਤਾ ਹੈ। ਗ੍ਰਸਤੀ ਗੁਰੂ ਨੇ ਹਾ ਦਾ ਨਾਰਾ ਮਾਰਿਆ ਸੀ। ਜਿਨ੍ਹਾਂ ਦੇ ਆਪਣੇ ਬੱਚੇ ਨਹੀਂ, ਜਿਨ੍ਹਾਂ ਦੇ ਆਪਣੀ ਪਤਨੀ ਕੋਈ ਨਹੀਂ, ਜਿਨ੍ਹਾਂ ਦਾ ਆਪਣਾ ਹੀ ਕੋਈ ਪਰਿਵਾਰ ਨਹੀਂ, ਉਹਨਾਂ ਨੂੰ ਦੂਜਿਆਂ ਦੀ ਪੀੜਾ ਕੀ ਹੋਏਗੀ? ਵੈਸੇ ਦੁਨੀਆ ਕਹਿੰਦੀ ਹੈ, ਸਤਿਗੁਰ ਨੇ ਬੜਾ ਪਿਆਰਾ ਖਿਆਲ ਦਿੱਤਾ ਬਾਣੀ ਵਿੱਚ, ਬਨਤਾ ਛੋੜ, ਇਸਤਰੀ ਆਪਣੀ ਛੱਡ ਦਿੱਤੀ, ਗ੍ਰਸਤੀ ਕੋਈ ਨਹੀਂ, ਬਨਤਾ ਛੋੜ ਬਾਦਾ ਨਦਰ ਪਰ ਨਾਰੀ, ਆਪਣੀ ਇਸਤਰੀ ਕੋਈ ਨਹੀਂ, ਆਪ ਗ੍ਰਸਤੀ ਕੋਈ ਨਹੀਂ, ਪਰ ਆਪਣੇ ਜਜਮਾਨਾਂ ਦੀਆਂ ਇਸਤਰੀਆਂ ਤੇ ਮਾੜੀ ਨਿਗਾਹ ਰੱਖਦਾ ਹੈ। ਦੁਨੀਆ ਉਹਨੂੰ ਤਰ, ਪਰ ਦੁਨੀਆ ਦਾ ਦੁਖਾਂਤ ਵੇਖੋ, ਆ ਪੰਜਾਬ 'ਚ ਇੱਕ ਬਾਬਾ ਪੰਜ ਬਲਾਤਕਾਰਾਂ ਦੇ ਕੇਸ ਚੱਲ ਰਹੇ ਨੇ, ਉਹਨੂੰ ਜੇਲ੍ਹ ਵੀ ਹੋ ਗਈ, ਵਕੀਲਾਂ ਬਹਿਸ ਵੀ ਕੀਤੀ, ਜੱਜ ਨੇ ਸਜ਼ਾ ਵੀ ਸੁਣਾ ਦਿੱਤੀ। ਪਤਾ ਉਹਨਾਂ ਦੇ ਚੇਲੇ ਤੇ ਉਹਨਾਂ ਨੂੰ ਮੱਥਾ ਟੇਕਣ ਵਾਲੀ ਸੰਗਤ ਕੀ ਕਹਿੰਦੀ ਹੈ? ਉਹ ਕਹਿੰਦੇ ਨੇ ਬਾਬਾ ਜੀ ਨੇ ਥੋੜਾ ਬਲਾਤਕਾਰ ਕੀਤਾ, ਬਾਬਾ ਜੀ ਦੀ ਤਾਂ ਕਰਨੀ ਏਡੀ ਉੱਚੀ ਹੈ, ਬਲਾਤਕਾਰ ਦੂਜਿਆਂ ਨੇ ਕੀਤੇ ਸਨ, ਬਾਬੇ ਨੇ ਕੇਸ ਆਪਣੇ ਤੇ ਪਵਾ ਲਏ। ਕਹੋ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਵਕੀਲਾਂ ਸਾਹਮਣੇ ਜੱਜ ਦਾ, ਵਕੀਲਾਂ ਸਾਹਮਣੇ ਬਾਬੇ ਦਾ ਗੁਨਾਹ ਜ਼ਾਹਰ ਹੋ ਗਿਆ, ਜੱਜ ਨੇ ਸਜ਼ਾ ਸੁਣਾ ਦਿੱਤੀ, ਪਰ ਬੀਬੀਆਂ ਭਾਈ ਪੈਰਾਂ ਤੇ ਮੱਥਾ ਟੇਕਣ ਵਾਲੇ ਕਹਿੰਦੇ ਨੇ ਨਾ ਜੀ ਨਾ, ਇਹ ਤਾਂ ਬਾਬਾ ਜੀ ਨੇ ਦੂਜਿਆਂ ਦੇ ਕੇਸ ਆਪਣੇ ਸਿਰ ਤੇ ਲੈ ਲਏ। ਇਹ ਸਾਡੀ ਸੰਗਤ ਕਿੱਡੀ ਭੋਲੀ ਹੈ, ਕਿੰਨਾ ਤਰਸ ਆਉਂਦਾ। ਫਿਰ ਕੋਈ ਡੇਰੇਦਾਰ ਇਹ ਪ੍ਰਚਾਰ ਕਰਦਾ, ਸਾਡੇ ਡੇਰੇ 'ਚ ਮਾਇਆ ਨਹੀਂ ਚੜ੍ਹਦੀ, ਉਹਨਾਂ ਦੇ ਅੱਗੇ ਸੰਗਤਾਂ ਤੇ ਬੀਬੀਆਂ ਪ੍ਰਚਾਰ ਕਰਦੀਆਂ ਨੇ। ਤੇ ਮੈਂ ਕਹਿੰਦਾ ਉਹਨਾਂ ਅੱਛਾ, ਕੌਣ ਕਹਿੰਦਾ ਮਾਇਆ ਨਹੀਂ ਚੜ੍ਹਦੀ? ਉਹ ਕਹਿੰਦੇ ਸਾਡੇ ਡੇਰੇ ਮਾਇਆ ਕੋਈ ਨਹੀਂ ਚੜ੍ਹਦੀ। ਮੈਂ ਕਿਹਾ ਮਾਇਆ ਕਹਿੰਦੇ ਕਿਹਨੂੰ ਜੇ ਤੁਸੀਂ? ਪੈਸਿਆਂ ਨੂੰ। ਤੁਹਾਡੇ ਬਾਬਾ ਜੀ ਰੋਟੀ ਖਾਂਦੇ ਨੇ ਕਿ ਹਵਾਈ ਖਾਂਦੇ ਨੇ?
ਉਹ ਕਹਿੰਦੇ ਨੇ ਜੀ ਰੋਟੀ ਖਾਂਦੇ ਨੇ। ਮੈਂ ਕਿਹਾ ਸ਼ਾਇਦ ਹਵਾ ਖਾਣੇ ਸੱਪ ਹੋਣ, ਜਿਵੇਂ ਹਵਾ ਕਈ ਸੱਪ ਖਾ ਖੂ ਕੇ ਗੁਜ਼ਾਰਾ ਕਰ ਲੈਂਦੇ, ਕਈ ਕਈ ਦਿਨ ਰੁੱਡਾਂ 'ਚ ਰਹਿੰਦੇ ਨੇ ਸ਼ਾਇਦ। ਉਹ ਕਹਿੰਦੇ ਨਹੀਂ ਜੀ ਖਾਂਦੇ ਨੇ ਰੋਟੀ। ਰੋਟੀ ਕਿੱਥੋਂ ਆਉਂਦੀ ਹੈ? ਫ੍ਰੀ ਮਿਲਦੀ ਹੈ ਰੋਟੀ? ਤਾਂ ਤਵੇ ਤੇ ਪਾਉਣ ਤੋਂ ਪਹਿਲਾਂ ਚਕਲੇ ਦੇ ਨਾਲ ਵੇਲਣੀ ਪੈਂਦੀ ਹੈ, ਉਹ ਚਕਲਾ ਫ੍ਰੀ ਕੋਈ ਨਹੀਂ ਆਉਂਦਾ, ਵੇਲਣਾ ਵੀ ਫ੍ਰੀ ਨਹੀਂ ਆਉਂਦਾ। ਚਕਲੇ ਤੇ ਵੇਲਣੇ ਦੇ ਦਰਮਿਆਨ ਜਿਹੜੀ ਰੋਟੀ ਵੇਲੀ ਜਾਂਦੀ ਹੈ ਉਹ ਆਟਾ, ਪਹਿਲਾਂ ਕਣਕ ਹੁੰਦੀ ਹੈ, ਕਣਕ ਨੂੰ ਕਿਸਾਨ ਜ਼ਮੀਨ 'ਚ ਬੀਜਦਾ ਹੈ, ਬੀਜਣ ਤੋਂ ਬਾਅਦ ਪਾਣੀ ਦੇਣਾ ਪੈਂਦਾ ਹੈ, ਪਾਣੀ ਵੀ ਫ੍ਰੀ ਨਹੀਂ ਆਉਂਦਾ, ਉਹਦੀ ਬੱਤੀ ਦਾ ਪੈਸਾ ਲੱਗਦਾ ਹੈ, ਖਾਦ ਪਾਈ ਜਾਂਦੀ ਹੈ। ਰੋਟੀ ਖਾਂਦੇ ਨੇ ਬਾਬਾ ਜੀ? ਹਾਂਜੀ ਖਾਂਦੇ ਨੇ। ਆਪਣੀ ਜ਼ਮੀਨ ਹੈ ਸੁੱਖ ਨਾਲ? ਨਹੀਂ ਜੀ, ਏਦਾਂ ਆ ਜਾਂਦੀ ਹੈ, ਏਦਾਂ ਆ ਜਾਂਦੀ, ਬਾਹਰੋਂ ਰੋਟੀ ਪੱਕ ਕੇ ਆਉਂਦੀ। ਇਹਦਾ ਅਰਥ ਰੋਟੀ ਆਈ, ਮਾਇਆ ਆਈ। ਫਿਰ ਗੁਟਕੇ ਵੀ ਛਪਾਏ ਕਈਆਂ ਨੇ, ਉਹਨਾਂ ਗੁਟਕਿਆਂ 'ਚ ਲਿਖਿਆ, ਵੈਸੇ ਸਾਡੇ ਡੇਰੇ ਮਾਇਆ ਨਹੀਂ ਚੜ੍ਹਦੀ, ਕੋਈ ਬਦਾਮ ਰੋਗਨ ਦਾ ਪੀਪਾ ਦੇ ਜਾਏ, ਡਰਾਈ ਫਰੂਟ ਦੇ ਜਾਏ, ਕੋਈ ਬਜਰੀ ਦਾ ਟਰੱਕ ਦੇ ਜਾਏ, ਕੋਈ ਸਰੀਏ ਦਾ ਟਰੱਕ ਦੇ ਜਾਏ, ਡਰਾਈ ਫਰੂਟ, ਕੋਈ ਸੇਬ ਦੇ ਜਾਏ, ਕੋਈ ਕੇਲੇ ਦੇ ਜਾਏ, ਕੋਈ ਸੰਤਰੇ ਦੇ ਜਾਏ, ਇਦਾਂ ਦਾ ਫਰੂਟ। ਹੁਣ ਜਿਹੜਾ ਤੇ ਵਿਅਕਤੀ ਸ਼ਹਿਰ ਵਿੱਚ ਰਹਿੰਦਾ ਹੈ, ਜਿਹਨੂੰ ਰੋਜ਼ ਦੀ ਇਨਕਮ ਹੈ, ਉਹ ਰੋਜ਼ ਫਰੂਟ ਖਾ ਸਕਦਾ, ਬੱਚਿਆਂ ਨੂੰ ਖਵਾ ਸਕਦਾ ਹੈ। ਥੋੜ੍ਹਾ ਜਿਹਾ ਧਿਆਨ ਉਹਨਾਂ 'ਚ ਮਾਰੋ। ਜਿਹਨੇ ਸਾਰੀ ਦਿਹਾੜੀ ਮਿਹਨਤ ਕਰਕੇ ਸ਼ਾਮਾਂ ਨੂੰ ਸੌ ਰੁਪਈਆ ਕਮਾਉਣਾ ਹੈ, ਪੰਜਾਹ ਰੁਪਈਏ ਕੇਲੇ ਦਰਜਨ ਨੇ, ਚਾਲੀ ਪੰਤਾਲੀ ਪੰਜਾਹ ਰੁਪਏ ਕਿਲੋ ਅੰਬ ਨੇ, ਜੇ ਦੋ ਤਿੰਨ ਅੰਬ ਕਿਲੋ ਨੂੰ ਚੜੇ, ਪਰਿਵਾਰ ਦੇ ਜੀ ਪਿੱਛੇ ਚਾਰ ਨੇ, ਜੋ ਪੰਜਾਹਾਂ ਦੇ ਅੰਬ ਹੀ ਲੈ ਜਾਏ, ਹਲਦੀ ਮਿਰਚ ਮਸਾਲਾ ਕਾਹਦਾ ਖੜੇਗਾ? ਫਰੂਟ ਤਾਂ ਕਿਤੇ ਕਦੀ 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 ਮਾਸੀ ਮਿਲਣ ਆਉਂਦੀ ਹੁੰਦੀ ਸੀ ਪਿੰਡਾਂ ਵਿੱਚ, ਭੂਆ ਮਿਲਣ ਆਉਣੀ ਤੇ ਉਹਨੇ ਲਿਫਾਫੇ 'ਚ ਪਾਈ ਆਉਣਾ, ਨਿਆਣਿਆਂ ਭੂਆ ਨੂੰ ਅੰਦਰ ਨਾ ਵੜਨ ਦੇਣਾ, ਪਹਿਲਾਂ ਬਾਹਰ ਹੀ ਲਿਫਾਫਾ ਪਾੜ ਪੂੜ ਦੇਣਾ, ਏਦਾਂ ਬਾਹਰ ਹੀ। ਪਰ ਬਾਬੇ ਕਹਿੰਦੇ ਜਿਹੜੇ ਧਰਮੀ ਨੇ, ਉਹ ਕਹਿੰਦੇ ਤੁਹਾਡਿਆਂ ਨਿਆਣਿਆਂ ਨੂੰ ਕੇਲੇ ਮਿਲਣ ਜਾਂ ਨਾ ਮਿਲਣ, ਤੁਹਾਡੇ ਬੱਚਿਆਂ ਨੂੰ ਸੇਬ ਮੈਂਗੋ ਸ਼ੇਕ ਮਿਲੇ ਨਾ ਮਿਲੇ, ਸਾਡੇ ਲਈ ਜ਼ਰੂਰ ਲੈ ਕੇ ਆਓ। ਵੈਸੇ ਬਾਬਾ ਜੀ ਮਾਇਆ ਨੂੰ ਹੱਥ ਨਹੀਂ ਲਾਉਂਦੇ। ਉਹਨਾਂ ਨਾਲੋਂ ਵੱਧ ਪ੍ਰਚਾਰ ਸਾਡੇ ਉਹਨਾਂ ਵੀਰ ਉਹਨਾਂ ਬਾਰੇ ਜ਼ਿਆਦਾ ਕਰਦੇ ਨੇ, ਪ੍ਰਚਾਰ ਉਹਨਾਂ ਬਾਰੇ ਜ਼ਿਆਦਾ ਪ੍ਰਚਾਰ ਕਰਦੇ ਨੇ। ਇਦਾਂ ਹੋ ਰਿਹਾ। ਫਿਰ ਮਾਇਆ ਨੂੰ ਹੱਥ ਨਹੀਂ ਲਾਉਂਦੇ ਤੇ ਜਦੋਂ ਲੜਾਈਆਂ ਹੁੰਦੀਆਂ ਬਾਬਿਆਂ ਦੀਆਂ, ਸ਼ਰਾਬੀ ਐਸਐਚਓ ਜਾ ਕੇ ਉਹਨਾਂ ਦੇ ਸਮਝੌਤੇ ਕਰਾ ਕੇ ਆਉਂਦੇ ਨੇ। ਸ਼ਰਾਬੀ ਐਸਐਚਓ ਜਿਹੜਾ ਰੋਜ਼ ਰਾਤ ਨੂੰ ਪੀ ਕੇ ਸੌਂਦਾ ਨਾ, ਉਹ ਬ੍ਰਹਮ ਗਿਆਨੀ ਨੂੰ ਕਹਿੰਦਾ ਏ, ਜਿਹੜੇ ਬ੍ਰਹਮ ਗਿਆਨੀ ਬਾਰੇ ਪ੍ਰਚਾਰ ਕਹਿ ਕੇ ਆਉਂਦੇ ਸੀ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜਿਹੜਾ ਗੋਲਕ ਬਦਲੇ ਲੜ ਰਿਹਾ, ਗੋਲੀ ਚਲਾ ਰਿਹਾ, ਐਸ ਐਚ ਓ ਸ਼ਰਾਬੀ ਕਹਿੰਦਾ ਬਾਬਾ ਜੀ ਲੜੀਦਾ ਨਹੀਂ, ਕਿਉਂ ਗੋਲੀ ਚਲਾਉਂਦੇ ਹੋ, ਰਹੋ ਜ਼ਿੰਦਗੀ ਬਤੀਤ ਕਰੋ ਚੰਗੀ ਤਰ੍ਹਾਂ। ਹੁਣ ਉਹ ਐਸ ਐਚ ਓ ਜਦੋਂ ਬਾਬਾ ਮਰੇਗਾ ਉਹਦੀ ਬਰਸੀ ਮਨਾਈ ਜਾਏਗੀ, ਪ੍ਰਚਾਰਕ ਵੱਡੇ ਵੱਡੇ ਆਉਣਗੇ ਤੇ ਬਾਬੇ ਦੀ ਫੋਟੋ ਵੱਲ ਹੱਥ ਕਰਕੇ ਕਹਿਣਗੇ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਕੋ ਖੋਦੈ ਕੋ ਚੰਦਨ ਲੇਪ। ਬ੍ਰਹਮ ਗਿਆਨੀ ਦੇ ਧੀਰਜ ਏਦਾਂ ਹੁੰਦਾ ਜਿਵੇਂ ਕੋਈ ਧਰਤੀ ਪੁੱਟੇ, ਧਰਤੀ ਕੁਝ ਨਹੀਂ ਕਹਿੰਦੀ, ਕੋ ਧਰਤੀ ਤੇ ਲੇਪ ਕਰੇ ਧਰਤੀ ਨੂੰ ਚਾਅ ਨਹੀਂ ਚੜਦਾ। ਐਸ ਐਚ ਓ ਵਿੱਚ ਬੈਠਾ ਹੱਸ ਰਿਹਾ ਹੁੰਦਾ, ਇਹ ਉਹਦੀ ਤੁਲਨਾ ਬ੍ਰਹਮ ਗਿਆਨੀ ਦੀ ਧਰਤੀ ਨਾਲ ਕਰ ਰਿਹਾ। ਮੈਂ ਤੇ ਬਾਬੇ ਨੂੰ ਕੱਪੜਿਆਂ ਤੋਂ ਬਾਹਰ ਹੁੰਦੇ ਵੇਖਿਆ, ਉਦਣ ਉਬਲਦਿਆਂ ਵੇਖਿਆ ਪਾਣੀ ਦੀ ਤਰ੍ਹਾਂ। ਮੈਂ ਨਾ ਆਉਂਦਾ ਤੇ ਇਹਨਾਂ ਨੇ ਆਪ ਆਪਸ ਵਿੱਚ ਕਈ ਕਤਲ ਕਰ ਦੇਣੇ ਸੀ। ਇਹ ਕਹਿੰਦੇ ਬ੍ਰਹਮ ਗਿਆਨੀ ਕੇ ਧੀਰਜ ਏਕ। ਐਸ ਐਚ ਓ ਮੁੜ ਕੇ ਪ੍ਰਚਾਰਕ ਨੂੰ ਬਾਹੋਂ ਫੜ ਕੇ ਕਹਿੰਦਾ, ਸ਼ਰਾਬੀ ਐਸ ਐਚ ਓ, ਉਹ ਭਲਿਆ ਮੈਨੂੰ ਤੇ ਬਾਣੀ ਬਾਰੇ ਕੋਈ ਗਿਆਨ ਨਹੀਂ, ਤੈਨੂੰ ਤੇ ਕਾਫੀ ਗਿਆਨ ਜਾਪਦਾ, ਇਹ ਤੁਕਾਂ ਕਿਹੜੇ ਬੰਦੇ ਲਈ ਵਰਤ ਦਿੱਤੀਆਂ ਈ? ਤੇ ਪ੍ਰਚਾਰਕ ਕਹਿੰਦਾ ਜੇ ਨਾ ਵਰਤਦਾ ਲਿਫਾਫਾ ਨਹੀਂ ਸੀ ਜੇਬ ਵਿੱਚ ਪੈਣਾ। ਕਹੋ ਸਤਨਾਮ ਸ੍ਰੀ ਵਾਹਿਗੁਰੂ। ਚੋਰ ਕੁੱਤੀ ਨਾਲ ਰਲ ਗਿਆ, ਚੋਰ ਕੁੱਤੀ ਰਲ ਜਾ ਤੇ ਮਾਹੌਲ ਵਿਗੜੇਗਾ ਹੀ। ਸਾਡਾ ਸਮਾਜ ਵਿਗੜ ਚੁੱਕਾ ਹੈ, ਸਾਡੇ ਘਰ ਦਾ ਮਾਹੌਲ ਵਿਗੜ ਚੁੱਕਾ ਹੈ। ਭਾਗਾਂ ਵਾਲਿਓ ਬੇਨਤੀ ਕਰਾਂ, ਲੋਟੂ ਟੋਲਿਆਂ ਤੋਂ ਬਚ ਜਾਓ, ਸਿੱਧਾ ਗਿਆਨ ਆਪਣੇ ਗੁਰੂ ਕੋਲੋਂ ਲਓ, ਬੰਦਿਆਂ ਦੇ ਓਟ ਆਸਰੇ ਤੇ ਨਾ ਰਹੋ। ਜੇ ਮਨੁੱਖਾਂ ਦੇ ਓਟ ਆਸਰੇ ਤੇ ਰਹੋਗੇ ਜ਼ਿੰਦਗੀ ਤਬਾਹ ਹੋ ਸਕਦੀ ਹੈ। ਜਾਗੋ, ਜਾਗਣ ਦਾ ਵਕਤ ਹੈ।